ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਦੋਂ ਆਪਾਂ ਫਾਰਮਿੰਗ ਬਾਰੇ ਸੋਚਦੇ ਹਾਂ, ਉਦੋਂ ਆਪਣੇ ਮਾਈਂਡ 'ਚ, ਆਪਣੇ ਦਿਮਾਗ 'ਚ ਸਭ ਤੋਂ ਪਹਿਲਾਂ ਇਹ ਗੱਲ ਆਉਂਦੀ ਆ ਕਿ ਜਿਹੜਾ ਪੰਜ ਸੌ ਮੁਰਗੀ ਜਾਂ ਸੌ ਮੁਰਗੀ ਜਾਂ ਹਜ਼ਾਰ ਮੁਰਗੀ ਲਈ ਆਪਾਂ ਕਿੰਨੀ ਜਗ੍ਹਾ ਜਿਹੜੀ ਉਹ ਕਵਰ ਕਰਨੀ ਆ, ਕਿੰਨੀ ਜਗ੍ਹਾ ਇਹਨਾਂ ਲਈ ਸਹੀ ਹੋਊਗੀ। ਸੋ ਆਪਣੇ ਦਿਮਾਗ 'ਚ ਇਹ ਗੱਲ ਸਾਰਿਆਂ ਦੇ ਜਾਂਦੀ ਆ, ਪਰ ਜਿਹੜੇ ਨਵੇਂ ਵੀਰ ਨੇ ਉਹਨਾਂ ਨੂੰ ਆਈਡੀਆ ਨਹੀਂ ਹੁੰਦਾ। ਕਈ ਵੀਰ ਕਮੈਂਟ ਬਾਕਸ 'ਚ ਵੀ ਕਮੈਂਟ ਕਰਦੇ ਹੁੰਦੇ ਨੇ ਕਿ ਬਈ ਕਿੰਨੀ ਜਗ੍ਹਾ ਚਾਹੀਦੀ ਹੈ ਇੱਕ ਮੁਰਗੀ ਨੂੰ, ਆਂਡਿਆਂ ਵਾਲੀ ਮੁਰਗੀ ਨੂੰ ਕਿੰਨੀ ਜਗ੍ਹਾ ਚਾਹੀਦੀ ਆ ਤੇ ਮੀਟ ਪਰਪਜ਼ ਲਈ ਪਾਲੀ ਮੁਰਗੀ ਜਾਂ ਮੁਰਗੀਆਂ ਨੂੰ ਕਿੰਨੀ ਜਗ੍ਹਾ ਚਾਹੀਦੀ ਆ। ਸੋ ਅੱਜ ਆਪਾਂ ਤੁਹਾਨੂੰ ਇਸ ਵਿਸ਼ੇ ਤੇ ਪੂਰੀ ਜਾਣਕਾਰੀ ਦਵਾਂਗੇ। ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਪੂਰੀ ਆਪਾਂ ਕੱਲੀ ਕੱਲੀ ਗੱਲ ਜਿਹੜੀ ਉਹ ਡਿਟੇਲ 'ਚ ਸਮਝਾਵਾਂਗੇ। ਜਿਸ ਤਰ੍ਹਾਂ ਦੋਸਤੋ ਆਪਾਂ ਆਂਡੇ ਵਾਲੀ ਮੁਰਗੀ ਦੀ ਗੱਲ ਕਰੀਏ ਤਾਂ ਆਂਡੇ ਵਾਲੀ ਮੁਰਗੀ ਨੂੰ ਦੋ ਸਕੁਏਅਰ ਫੁੱਟ ਜਗ੍ਹਾ ਬਿਲਕੁਲ ਸਹੀ ਹੁੰਦੀ ਹੈਗੀ। ਜੇਕਰ ਤੁਸੀਂ ਮੁਰਗੀਆਂ ਨੂੰ ਫਰੀ ਰੇਂਜ 'ਚ ਰੱਖਦੇ ਹੋ ਜ਼ਿਆਦਾਤਰ, ਜਿਸ ਤਰ੍ਹਾਂ ਦਿਨ ਦੇ ਵਿੱਚ ਆਪਾਂ ਮੁਰਗੀਆਂ ਨੂੰ ਬਾਹਰ ਛੱਡ ਦਿੰਦੇ ਹਾਂ, ਫਰੀ ਰੇਂਜ 'ਚ ਘੁੰਮਦੀਆਂ ਫਿਰਦੀਆਂ ਨੇ, ਤਾਂ ਜਿਹੜੀ ਡੇਢ ਡੇਢ ਸਕੁਏਅਰ ਫੁੱਟ ਵੀ ਜਗ੍ਹਾ ਬਹੁਤ ਆ। ਪਰ ਜੇਕਰ ਤੁਸੀਂ ਅੰਦਰ ਹੀ ਰੱਖਣੀਆਂ ਨੇ, ਫਾਰਮ 'ਚ ਹੀ ਰੱਖਣੀਆਂ ਨੇ ਜਾਂ ਫਿਰ ਸ਼ੈੱਡ 'ਚ ਰੱਖਣੀਆਂ ਨੇ ਜਾਂ ਖੁੱਡੇ 'ਚ ਰੱਖਣੀਆਂ ਨੇ, ਉਦੋਂ ਤੁਸੀਂ ਇੱਕ ਮੁਰਗੀ ਵਾਸਤੇ ਦੋ ਸਕੁਏਅਰ ਫੁੱਟ ਜਗ੍ਹਾ ਰੱਖਣੀ ਹੀ ਰੱਖਣੀ ਆ। ਉਸ ਹਿਸਾਬ ਨਾਲ ਤੁਸੀਂ ਜਿਹੜਾ ਕੈਲਕੂਲੇਸ਼ਨ ਕਰਕੇ ਪੰਜ ਸੌ ਮੁਰਗੀ, ਹਜ਼ਾਰ ਮੁਰਗੀ ਜਾਂ ਸੌ ਮੁਰਗੀ ਦੇ ਹਿਸਾਬ ਨਾਲ ਤੁਸੀਂ ਜਗ੍ਹਾ ਛੱਤ ਸਕਦੇ ਹੋ, ਉਹਦੇ ਲਈ ਸ਼ੈੱਡ ਬਣਾ ਸਕਦੇ ਹੋ। ਇਹ ਤਾਂ ਹੋ ਗਈ ਆਂਡੇ ਪਰਪਜ਼ ਲਈ ਜਿਹੜੀ ਮੁਰਗੀ ਆ ਉਹਦੀ ਗੱਲ। ਦੋ ਸਕੁਏਅਰ ਫੁੱਟ ਜਗ੍ਹਾ ਆਂਡੇ ਵਾਲੀ ਮੁਰਗੀ ਲਈ ਚਾਹੀਦੀ ਆ। ਦੋ ਸਕੁਏਅਰ ਫੁੱਟ ਜਗ੍ਹਾ ਕਿਉਂ ਚਾਹੀਦੀ ਆ, ਹੁਣ ਇਹ ਵੀ ਤੁਹਾਨੂੰ ਗੱਲ ਮੈਂ ਕਲੀਅਰ ਕਰਦਾ ਇਸ ਵੀਡੀਓ 'ਚ। ਦੋਸਤੋ, ਜਦੋਂ ਮੁਰਗੀ ਨੂੰ ਖੁੱਲ੍ਹੀ ਡੁੱਲੀ ਆਪਾਂ ਜਗ੍ਹਾ ਦੇਵਾਂਗੇ, ਉਦੋਂ ਉਹ ਚੰਗੀ ਤਰ੍ਹਾਂ ਘੁੰਮ ਫਿਰ ਵੀ ਸਕਦੀ ਆ ਤੇ ਉਹ ਸਟ੍ਰੈਸ ਫਰੀ ਜਿਹੜੇ ਆਂਡੇ ਦਊਗੀ। ਅਗਲੀ ਗੱਲ, ਜਦੋਂ ਮੁਰਗੀਆਂ ਨੂੰ ਜਗ੍ਹਾ ਬਹੁਤ ਜ਼ਿਆਦਾ ਘੱਟ ਹੋਊਗੀ, ਉਦੋਂ ਜਿਹੜੇ ਉਹਨਾਂ ਦੇ ਆਂਡੇ ਨੇ ਉਹ ਗੰਦੇ ਹੋ ਜਾਣਗੇ, ਲਿਬੜ ਜਾਣਗੇ, ਉੱਥੇ ਉਹ ਬਿੱਠਾਂ ਕਰੀ ਜਾਣਗੀਆਂ ਤੇ ਉੱਥੇ ਉਹ ਆਂਡੇ ਦੇਣਗੀਆਂ। ਉਹ ਆਂਡੇ ਲਿਬੜਨ ਦੇ ਕਾਰਨ ਜਿਹੜਾ ਮਾਰਕੀਟ 'ਚ ਆਂਡੇ ਦਾ ਰੇਟ ਆਪਾਂ ਨੂੰ ਬਹੁਤ ਜ਼ਿਆਦਾ ਘੱਟ ਮਿਲੂਗਾ। ਜੇਕਰ ਆਂਡੇ ਦਾ ਰੇਟ ਆਪਾਂ ਨੂੰ ਘੱਟ ਮਿਲੂਗਾ ਤਾਂ ਆਪਣੇ ਜਿਹੜਾ ਮੰਥਲੀ ਜਾਂ ਸਾਲ ਦਾ ਜਿਹੜਾ ਆਪਾਂ ਪ੍ਰੋਫਿਟ ਦੇਖਾਂਗੇ, ਉਹ ਪ੍ਰੋਫਿਟ 'ਚ ਆਪਾਂ ਨੂੰ ਬਹੁਤ ਜ਼ਿਆਦਾ, ਮਤਲਬ ਕਿ ਪ੍ਰੋਫਿਟ ਆਪਾਂ ਨੂੰ ਬਹੁਤ ਜ਼ਿਆਦਾ ਘੱਟ ਹੋਊਗਾ। ਇਸ ਕਰਕੇ ਜਿਹੜੀ ਦੋ ਬਾਏ ਦੋ, ਦੋ ਸਕੁਏਅਰ ਫੁੱਟ ਜਗ੍ਹਾ ਇੱਕ ਮੁਰਗੀ ਨੂੰ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਤਾਂ ਉਹ ਵਧੀਆ ਘੁੰਮ ਫਿਰ ਸਕੇ, ਦੂਸਰਾ ਆਂਡਾ ਜਿਹੜਾ ਉਹ ਸਾਫ਼ ਸੁਥਰਾ ਦੇਵੇ। ਜੇਕਰ ਆਂਡੇ 'ਤੇ ਕੁਛ ਲੱਗਿਆ ਹੋਊਗਾ, ਮਾਰਕੀਟ 'ਚ ਉਹਦਾ ਰੇਟ ਨਹੀਂ ਮਿਲੂਗਾ, ਕਿਉਂਕਿ ਲੋਕ ਵੀ ਨਹੀਂ ਖਰੀਦਦੇ। ਜਿਹੜੇ ਆਂਡੇ 'ਤੇ ਬਿੱਠ ਜਾਂ ਕੁਛ ਲੱਗਿਆ ਹੋਇਆ ਹੈਗਾ, ਗੰਦਗੀ ਲੱਗੀ ਹੋਈ ਆ, ਉਹ ਆਂਡਾ ਬਹੁਤ ਜਲਦੀ ਖਰਾਬ ਹੋ ਜਾਊਗਾ, ਉਹ ਜ਼ਿਆਦਾ ਟਾਈਮ ਰਹਿੰਦਾ ਨਹੀਂ। ਜਿਹੜਾ ਸਹੀ ਅੰਡਾ ਹੋਊ, ਬਿਲਕੁਲ ਸਾਫ਼ ਸੁਥਰਾ, ਉਹ ਦੋ ਚਾਰ ਦਿਨ ਜ਼ਿਆਦਾ ਰਹਿ ਜਾਂਦਾ। ਸੋ ਇਸ ਕਰਕੇ ਆਪਾਂ ਦੋ ਸਕੁਏਅਰ ਫੁੱਟ ਜਗ੍ਹਾ ਦੇਣੀ ਹੈਗੀ।
ਜੇਕਰ ਆਪਾਂ ਮੀਟ ਪਰਪਜ਼ ਲਈ ਜਾਨਵਰ ਪਾਲਦੇ ਹਾਂ ਤਾਂ ਆਪਾਂ ਨੂੰ ਜਿਹੜਾ ਡੇਢ ਸਕੁਏਅਰ ਫੁੱਟ ਜਗ੍ਹਾ ਇੱਕ ਜਾਨਵਰ ਨੂੰ ਬਹੁਤ ਹੁੰਦੀ ਹੈਗੀ, ਕਿਉਂਕਿ ਜਿਹੜਾ ਆਪਾਂ ਵੇਟ ਲਈ ਜਿਹੜੇ ਮੁਰਗੀਆਂ ਪਾਲਦੇ ਹਾਂ, ਉਹ ਜਦੋਂ ਆਪਾਂ ਫੀਡ ਉਹਨਾਂ ਨੂੰ ਉਸ ਹਿਸਾਬ ਦੀ ਦਿੰਦੇ ਹਾਂ ਤਾਂ ਉਹ ਬਹੁਤ ਘੱਟ ਤੁਰਦੀਆਂ ਫਿਰਦੀਆਂ ਨੇ, ਉਹਨਾਂ ਦੀ ਫਿਜ਼ੀਕਲ ਐਕਸਰਸਾਈਜ਼ ਬਹੁਤ ਘੱਟ ਹੁੰਦੀ ਹੈ, ਤਾਂ ਉਹਨਾਂ ਨੂੰ ਤੁਸੀਂ ਡੇਢ ਸਕੁਏਅਰ ਫੁੱਟ ਵੀ ਰੱਖ ਸਕਦੇ ਹੋ। ਜੇਕਰ ਦੋ ਸਕੁਏਅਰ ਫੁੱਟ ਰੱਖੋਗੇ ਤਾਂ ਜ਼ਿਆਦਾ ਵਧੀਆ ਹੋਊਗਾ। ਸੋ ਇਸ ਤਰ੍ਹਾਂ ਤੁਸੀਂ ਆਪਣੇ ਜਿਹੜੇ ਫਾਰਮ ਦੀ ਮੈਨੇਜਮੈਂਟ ਕਰ ਸਕਦੇ ਹੋ। ਆਪਣੇ ਜਾਨਵਰਾਂ ਦੇ ਹਿਸਾਬ ਨਾਲ ਕੈਲਕੂਲੇਸ਼ਨ ਕਰਕੇ ਤੁਸੀਂ ਆਪਣੀ ਜਿਹੜੀ ਜਗ੍ਹਾ ਛੱਤ ਸਕਦੇ ਹੋ ਜਾਨਵਰਾਂ ਲਈ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਇੱਕ ਵੀਡੀਓ ਟਾਈਮ ਸਿਰ ਮਿਲ ਸਕੇ। ਤੇ ਤੁਸੀਂ ਦੋਸਤੋ ਕਮੈਂਟ ਜ਼ਰੂਰ ਕਰਿਆ ਕਰੋ ਕਿ ਵੀਡੀਓ ਕਿਵੇਂ ਲੱਗੀ। ਸੋ ਜਾਣਕਾਰੀ ਵਾਲੀਆਂ ਆਪਾਂ ਵੀਡੀਓ ਤੁਹਾਡੇ ਲਈ ਬਣਾਉਂਦੇ ਰਹਿੰਦੇ ਆਂਗੇ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਇੱਕ ਵਾਰੀ ਫੇਰ ਵੀਡੀਓ ਨੂੰ ਸਾਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।